ਕੋਈ ਗੱਲ ਨਹੀਂ, ਉਹ ਨਗਰ ਕੀਰਤਨ ਵੀਡੀਓ ਬਣਾਈ ਜਾਂਦੀ ਹੈ ਨਗਰ ਕੀਰਤਨ। ਹਾਂਜੀ ਹਾਂ।
ਕੀ ਦੇਖ ਲਓ ਬਾਬਾ ਜੀ, ਬਾਬਾ ਜੀ।
ਬੜਾ ਪਿੱਛੋਂ ਹੋਇਆ ਬਈ, ਪਿੱਛੋਂ ਹੋਇਆ।
ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰੋਂ ਦੂਰ ਤੋਂ ਆਈਆਂ। ਬਾਬਾ ਤੇਰੀ ਬਰਸੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ। ਸੰਤ ਗੋਪਾਲ ਦਾਸ ਜੀ ਸੀ, ਸੰਤ ਗੋਪਾਲ ਦਾਸ ਜੀ ਸੀ, ਜਿਨ੍ਹਾਂ ਅਣ ਸਮਾਧੀ ਲਾਈ। ਗੁਰੂ ਧਿਆਨ ਦਾਸ ਨੇ ਜੀ ਆਗੇ ਕਰ ਦਿੱਤੀ ਰੁਸ਼ਨਾਈ। ਕਿਰਪਾ ਤੁਹਾਡੀ ਨਗਰ ਤੇ, ਕਿਰਪਾ ਤੁਹਾਡੀ ਨਗਰ ਤੇ, ਤਾਂ ਜੋ ਉਹਨਾਂ ਨੇ ਵਡਿਆਈਆਂ। ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ। ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ।
ਆ ਗਏ ਅਵਤਾਰ ਜੀ, ਹਰ ਕਾ ਜੀ ਦਾਸ ਮਹਾਤਮਾ। ਬਾਰਾਂ ਸੀ ਸਾਲ ਬੀਤ ਗਏ ਭਗਤੀ ਜੀ ਕਰਦੇ ਨੂੰ, ਬਾਰਾਂ ਸੀ ਸਾਲ ਬੀਤੇ ਨੂੰ, ਇੱਕੋ ਹੀ ਨਾਮ ਰਾਮ ਦਾ ਮੁਖ ਵਿੱਚੋਂ ਪੜਦੇ ਨੂੰ। ਆਉਂਦਾ ਜੋ ਪਾਰ ਸੀ ਜਗ ਤੇ ਆਪ ਸੁਹਾਰ ਦੇ, ਹਰ ਕਾ ਜੀ ਦਾਸ ਮਹਾਤਮਾ ਆ ਗਏ ਅਵਤਾਰ ਨੇ, ਹਰ ਕਾ ਜੀ ਦਾਸ ਮਹਾਤਮਾ।
ਬੜਾ ਪਿੱਛੋਂ ਹੋਇਆ ਬਈ, ਪਿੱਛੋਂ ਹੋਇਆ, ਪਿੱਛੋਂ ਹੋਇਆ।
ਹਰ ਕਾ ਦਾਸ ਤੇ ਪੱਟੀ ਇਹ ਜੱਗ ਮੰਨਦਾ ਉਹਨਾਂ ਨੂੰ ਜਿਨ੍ਹਾਂ ਕੀਤੀਆਂ ਨੇਕ ਕਮਾਈਆਂ, ਜੱਗ ਮੰਨਦਾ ਉਹਨਾਂ ਨੂੰ ਜਿਨ੍ਹਾਂ ਕੀਤੀਆਂ ਕਿਰਤ ਕਮਾਈਆਂ। ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ, ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ। ਸੰਤ ਕਪਾਲ ਦਾਸ ਜੀ ਸੀ, ਸੰਤ ਕਪਾਲ ਦਾਸ ਜੀ ਸੀ ਜਿਨ੍ਹਾਂ ਅਣ ਸਮਾਧੀ ਲਾਈ। ਗੁਰੂ ਧਿਆਨ ਦਾਸ ਨੇ ਜੀ ਆਗੇ ਕਰ ਦਿੱਤੀ ਰਸ਼ਨਾਈ। ਕਿਰਪਾ ਤੁਹਾਡੀ ਨਗਰ ਤੇ, ਕਿਰਪਾ ਤੁਹਾਡੀ ਨਗਰ ਤੇ ਤਾਂ ਜੋ ਉਹਨਾਂ ਨੇ ਵਡਿਆਈਆਂ। ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ, ਬਾਬਾ ਤੇਰੀ ਬਰਸ਼ੀ ਤੇ ਸੰਗਤਾਂ ਦੂਰ ਦੂਰ ਤੋਂ ਆਈਆਂ।
ਆ ਗਏ ਅਵਤਾਰ ਜੀ, ਹਰ ਕਾ ਜੀ ਦਾਸ ਮਹਾਤਮਾ। ਬਾਰਾਸੀ ਸਾਲ ਬੀਤ ਗਏ ਭਗਤੀ ਜੀ ਕਰਦੇ ਨੂੰ, ਬਾਰਾਸੀ ਸਾਲ ਬੀਤੇ ਨੂੰ, ਇੱਕੋ ਹੀ ਨਾਮ ਰਾਮ ਦਾ ਮੁਖ ਵਿੱਚੋਂ ਪੜਦੇ ਨੂੰ। ਆਉਂਦਾ ਜੋ ਪਾਰ ਸੀ ਜਗ ਤੇ ਆਪ ਸੁਹਾਰ ਦੇ, ਹਰ ਕਾ ਜੀ ਦਾਸ ਮਹਾਤਮਾ ਆ ਗਏ ਅਵਤਾਰ ਨੇ, ਹਰ ਕਾ ਜੀ ਦਾਸ ਮਹਾਤਮਾ।